NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਡਾਕਟਰ ਰਿੰਚੂ ਲੂੰਬਾ, ਬਾਇਓਕੈਮਿਸਟਰੀ ਵਿਭਾਗ ਦੇ ਪ੍ਰੋਫੈਸਰ ਅਤੇ ਮੁਖੀ, ਕ੍ਰਿਸਚੀਅਨ ਮੈਡੀਕਲ ਕਾਲਜ ਅਤੇ ਹਸਪਤਾਲ ਲੁਧਿਆਣਾ ਨੇ ਇੱਕ ਸਿੰਗਲ ਥੀਮ ਬਹੁ ਅਨੁਸ਼ਾਸਨੀ ਕਾਨਫਰੰਸ ਦਾ ਆਯੋਜਨ ਕੀਤਾ, ਜਿਸ ਵਿੱਚ ਅੰਤਰਰਾਸ਼ਟਰੀ ਪ੍ਰਸਿੱਧੀ ਦੇ ਬੁਲਾਰਿਆਂ ਨੇ ਮਲਟੀਪਲ ਮਾਈਲੋਮਾ ਦੇ ਨਿਦਾਨ ਅਤੇ ਇਲਾਜ ਵਿੱਚ ਨਵੀਨਤਮ ਰੂਪਾਂ ਬਾਰੇ ਚਰਚਾ ਕੀਤੀ। ਮਲਟੀਪਲ ਮਾਈਲੋਮਾ ਬਲੱਡ ਕੈਂਸਰ ਦੀ ਇੱਕ ਕਿਸਮ ਹੈ ਜੋ ਬਜ਼ੁਰਗਾਂ ਵਿੱਚ ਆਮ ਹੁੰਦਾ ਹੈ। ਜੇਕਰ ਇਸ ਕੈਂਸਰ ਦਾ ਜਲਦੀ ਪਤਾ ਲੱਗ ਜਾਵੇ ਤਾਂ ਮਰੀਜ਼ਾਂ ਦਾ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾ ਸਕਦਾ ਹੈ। ਇਸ ਅਕਾਦਮਿਕ ਦਾਵਤ ਵਿੱਚ ਭਾਗ ਲੈਣ ਲਈ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਡੈਲੀਗੇਟਾਂ ਨੇ ਚੰਗੀ ਗਿਣਤੀ ਵਿੱਚ ਸ਼ਿਰਕਤ ਕੀਤੀ। CMC ਦੇ ਡਾਇਰੈਕਟਰ ਡਾਕਟਰ ਵਿਲੀਅਮ ਭੱਟੀ ਨੇ ਪੰਜਾਬ ਮੈਡੀਕਲ ਕੌਂਸਲ ਦੇ ਆਬਜ਼ਰਵਰ ਡਾਕਟਰ ਕਰਨਵੀਰ ਗੋਇਲ ਦੀ ਮੌਜੂਦਗੀ ਵਿੱਚ ਕਾਨਫਰੰਸ ਦਾ ਉਦਘਾਟਨ ਕੀਤਾ, ਜਿਨ੍ਹਾਂ ਨੇ ਕਾਨਫਰੰਸ ਵਿੱਚ 4 ਕ੍ਰੈਡਿਟ ਘੰਟੇ ਦਿੱਤੇ। ਡਾਕਟਰ ਭੱਟੀ ਨੇ CMC ਵਿੱਚ ਉਪਲਬਧ ਮਰੀਜ਼ਾਂ ਦੇ ਪ੍ਰਬੰਧਨ ਅਤੇ ਖੋਜ ਲਈ ਸੁਵਿਧਾਵਾਂ ਤੇ ਜ਼ੋਰ ਦਿੱਤਾ। ਵੱਖ-ਵੱਖ ਬੁਲਾਰਿਆਂ ਵਿੱਚ PGI Chandigarh ਤੋਂ ਡਾਕਟਰ ਪੰਕਜ ਮਲਹੋਤਰਾ, ਡਾਕਟਰ ਸ਼੍ਰੀਜੇਸ਼ ਅਤੇ ਡਾਕਟਰ ਮਨੂਪਦੇਸ਼ ਸਿੰਘ, ਹੋਮੀ ਭਾਬਾ ਕੈਂਸਰ ਹਸਪਤਾਲ ਚੰਡੀਗੜ੍ਹ ਤੋਂ ਡਾਕਟਰ ਰਵੀਕਰਨ ਐਨ ਪਵਾਰ, ਡਾਕਟਰ ਜੋਸਫ ਜੌਨ, ਡਾਕਟਰ ਬੰਦਨਾ ਭੱਟੀ, ਡਾਕਟਰ ਮਾਰੀਆ ਥਾਮਸ ਅਤੇ ਡਾਕਟਰ CMC ਤੋਂ ਰਿਚੂ ਲੂੰਬਾ ਅਤੇ ਦਿੱਲੀ ਤੋਂ ਡਾਕਟਰ ਹਰਲੀਨ ਕੌਰ। ਡਾਕਟਰ ਰਿਚੂ ਲੂੰਬਾ ਦੇ ਅਨੁਸਾਰ CMC ਨਵੀਨਤਮ ਇਲਾਜ ਅਤੇ ਡਾਇਗਨੋਸਟਿਕ ਸਹੂਲਤਾਂ ਨੂੰ ਸਾਬਤ ਕਰ ਰਿਹਾ ਹੈ, ਜਿੱਥੇ ਕਲੀਨਿਕਲ ਹੈਮਟੋਲੋਜੀ, ਹੈਮਟੋਪੈਥੋਲੋਜੀ ਅਤੇ ਬਾਇਓਕੈਮਿਸਟਰੀ ਦੇ ਵਿਭਾਗ ਮਰੀਜ਼ਾਂ ਨੂੰ ਨਵੀਨਤਮ ਸਹੂਲਤਾਂ ਪ੍ਰਦਾਨ ਕਰਨ ਲਈ ਇਕੱਠੇ ਹੁੰਦੇ ਹਨ।